ਦਾ ਟਾਈਮ ਆ, ਠੰਡ ਹੋ ਗਈ ਆ, ਹੁਣ ਲੇਟ ਹੀ ਨਿਕਲੀਦਾ ਰਜਾਈਆਂ ਦੇ ਵਿੱਚੋਂ। ਸਵੇਰੇ ਇੱਕ ਵਾਰੀ ਬੰਨ੍ਹ ਕੇ ਅੰਦਰ ਹੀ ਪੱਠੇ ਪਾ ਦਈਦੇ ਆ ਤੇ ਵੱਡੇ ਦਿਨ ਹੀ ਬਾਹਰ ਕੱਢੀ ਤੇ ਬਹੂ। ਤੇ ਸਰਦਾਰ ਜੀ ਵੀ ਲੱਗੇ ਹੋਏ ਆ। ਸਰਦਾਰ ਜੀ, ਠੰਡ ਜ਼ਿਆਦਾ ਹੋ ਗਈ ਨਾ ਅੱਗੇ ਨਾਲੋਂ? ਠੰਡ ਹੋ ਗਈ ਜ਼ਿਆਦੀ ਤੇ ਮਹੀਨਾ ਵੀ ਆਹ ਮਾਘ ਚੜ੍ਹ ਗਿਆ, ਮਾਘ ਕਹਿੰਦੇ ਚੱਲ ਗਿਆ।
ਮਾਘ ਤੇਰਾ ਚੜ੍ਹ ਗਿਆ।
ਮਾਘ ਚੱਲ ਗਿਆ।
ਮੱਗਰ ਆ।
ਤੇ ਹੋਰ ਕਿਹੜਾ ਹੁੰਦਾ ਮਾਘ?
ਮੋਟਾ ਮਾਘ ਹੁੰਦਾ।
ਤੇ ਮਾਘ ਹੀ ਹੁੰਦਾ, ਤੇ ਹੋਰ ਕਿਹੜਾ ਹੁੰਦਾ ਮੱਘਰ? ਤੇ ਤੇ ਚੜ੍ਹ ਗਿਆ ਹੁਣ, ਠੰਡ ਤਾਂ ਹੋਣੀ ਆ, ਅਗਲਾ ਮਹੀਨਾ ਇਹਨੂੰ ਵੀ ਜ਼ਿਆਦਾ ਹੁੰਦੀ ਆ, ਆਹ ਮਹੀਨਾ ਚਲੋ ਬਾਕੀ। ਮੱਘਰ ਚਲੋ ਪਤਾ ਨਹੀਂ, ਬਾਕੀ ਇਹਨਾਂ ਨੂੰ ਜ਼ਿਆਦਾ ਪਤਾ ਮੱਘਰ ਮਾਘ ਆ। ਠੀਕ ਆ ਜੀ, ਕਬੂਲ ਕਰਿਓ। ਪਸ਼ੂਆਂ ਨੂੰ ਇੱਕ ਵਾਰੀ ਬਾਹਰ ਕੱਢ ਕੇ ਬੰਨ੍ਹਤੇ ਆ ਤੇ ਥੋੜ੍ਹੇ ਬਹੁਤੇ ਪੱਠੇ ਪਾ ਕੇ ਇਹਨਾਂ ਨੂੰ ਤੇ ਫਿਰ ਇਹਨਾਂ ਨੂੰ ਬੰਨ੍ਹ ਦਾਂਗੇ ਲਾਂਭੇ। ਹਜੇ ਟਾਈਮ ਪਿਆ ਤਾਂ ਆਪਾਂ ਥੋੜ੍ਹਾ ਜਿਹਾ ਕੰਮ ਸਾਫ਼ ਕਰ ਦਿੰਦੇ ਹਾਂ ਥੱਲਿਓਂ, ਥੱਲੇ ਤੋਂ ਸਾਫ਼ ਕਰਨ ਵਾਲਾ। ਤੇ ਆਪਣੀ ਵੱਛੀ ਬਿਮਾਰ ਹੋਈ ਸੀ, ਇਹ ਵੀ ਠੀਕ ਹੋ ਗਈ ਹੁਣ। ਇਹ ਫੈਂਸਿੰਗ ਜਿਹੀ ਬਹੁਤ ਨਿਕਲੀਆਂ ਸੀ, ਫੋੜੇ ਜਿਹੇ ਨਿਕਲੇ ਸੀ ਇਹਦੇ, ਹੁਣ ਹੋ ਗਈ ਸਾਫ਼। ਦਵਾਈ ਦਵਾਈ ਇਹਨੂੰ, ਸਾਫ਼ ਹੋ ਗਈ ਆ। ਤੇ ਇਹ ਬਿਮਾਰੀ ਚੱਲੀ ਸੀ ਪਸ਼ੂਆਂ ਨੂੰ, ਤੇ ਇਹਨੂੰ ਵੀ ਵਿਚਾਰੀ ਨੂੰ ਰਗੜ ਗਈ ਬਹੁਤ। ਅਸੀਂ ਕਿਹਾ ਚੜ੍ਹਾਈ ਕਰ ਜਾਣੀ, ਪਰ ਬਚ ਗਈ ਆ। ਬਹੁਤ ਇਹ ਕਰਦੀ ਆ। ਜਾਨਵਰ ਵੀ ਤੇਜ਼ ਆ ਜੀ ਬਸ, ਜਿੱਦਾਂ ਤੁਸੀਂ ਜਾਨਵਰ ਨਾਲ ਕਰ ਲਓ, ਜਾਨਵਰ ਵੀ ਉੱਦਾਂ ਦਾ ਹੋ ਜਾਂਦਾ। ਆਹ ਬਹੁਤ ਭੈੜੀਆਂ ਸਾਡੀਆਂ ਦੋਵੇਂ। ਬਾਕੀ ਦੇਖਦੇ ਹਾਂ ਹੌਲੀ ਹੌਲੀ, ਤੁਹਾਨੂੰ ਜਿੱਦਾਂ ਦਿਨ ਅੱਗੇ ਸ਼ੇਅਰ ਕਰਾਂਗੇ, ਜੁੜੇ ਰਹੋ ਬਲੌਗ ਦੇ ਨਾਲ। ਲਓ ਜੀ, ਜਿਹੜਾ ਆਪਾਂ ਛੱਤ 'ਤੇ ਲਾਇਆ ਸੀ, ਹਜੇ ਤੱਕ ਤਾਂ ਕੋਈ, ਅੱਜ ਦਿਨ ਪੰਜਵਾਂ ਹੋ ਗਿਆ ਇਹਨੂੰ। ਤਾਂ ਧੁੱਪੇ ਮੈਂ ਰੱਖਤੇ ਸੀ ਕੱਢ ਕੇ, ਤੇ ਰਾਤ ਨੂੰ ਛਾਵੇਂ ਹੁੰਦੇ ਇਸ ਟਾਈਮ ਧੁੱਪੇ, ਕਿਉਂ ਠੰਡ ਬਹੁਤ ਪੈਣ ਲੱਗ ਪਈ ਆ ਇਸ ਕਰਕੇ। ਬਾਕੀ ਹਜੇ ਤੇ ਕੋਈ ਇੰਪਰੂਵਮੈਂਟ ਨਹੀਂ ਇਹਨਾਂ 'ਚ। ਬਾਕੀ ਜਿੱਦਾਂ ਦੇ ਹੋਏ ਤੁਹਾਨੂੰ ਦੱਸਿਆ ਕਰਾਂਗੇ ਰੋਜ਼ ਆਪਾਂ ਨਾਲ ਦੀ ਨਾਲ ਅਪਡੇਟ। ਤੇ ਬਾਕੀ ਦੇਖ ਸਕਦੇ ਸੂਰਜ ਤਿੱਖਾ ਪੈ ਰਿਹਾ, ਚਹਿਲ ਪਹਿਲ। ਕਿਸੇ ਨੇ ਪਰਾਲੀ ਇਕੱਠੀ ਕੀਤੀ ਹੋਈ ਆ, ਉਹ ਨੱਠਾ ਜਾ ਰਿਹਾ। ਤੇ ਆਹ ਸਾਹਮਣੇ ਉਜਾੜ ਪਈ ਹੋਈ ਆ।
ਤੇ ਟਾਈਮ ਹੋ ਗਿਆ ਇਸ ਟਾਈਮ ਦੇਖ ਸਕਦੇ ਤੁਸੀਂ ਨੌ ਵੱਜ ਕੇ ਤੇ ਮਾਤਾ ਨੇ ਗੱਲ ਬਣਾਇਆ ਵੇਸਣ ਨੰਬਰ ਵਨ ਜਿਹਨੂੰ ਕਹਿ ਰਹੇ, ਇੰਨਾ ਸਵਾਦ ਬਣਿਆ, ਇੰਨਾ ਸਵਾਦ ਬਣਿਆ, ਪੁੱਛੋ ਹੀ ਕੁਛ ਨਾ। ਠੀਕ ਹੈ ਜੀ। ਇਹ ਸਿਆਲਾਂ ਦੇ ਵਿੱਚ ਹਰੇਕ ਦੇ ਘਰ ਦੇ ਵਿੱਚ ਬਣਦਾ ਹੋਣਾ, ਤਕਰੀਬਨ ਸਾਰੇ ਘਰਾਂ ਦੇ ਵਿੱਚ ਬਣਦਾ ਹੋਣਾ। ਤੇ ਕਿਉਂਕਿ ਸਿਆਲਾਂ ਸਿਆਲਾਂ ਦੇ ਵਿੱਚ ਚਾਹ ਦੇ ਨਾਲ ਕੁਛ ਨਾ ਕੁਛ ਖਾਣ ਨੂੰ ਦਿਲ ਕਰ ਹੀ ਹੁੰਦਾ ਸਵੇਰੇ ਸਵੇਰੇ, ਤੇ ਨਾਲੇ ਹੈਲਥੀ ਹੁੰਦਾ ਤੇ ਨਾਲੇ ਵਧੀਆ ਹੁੰਦਾ। ਤੇ ਅਜੇ ਮੈਂ ਇਹਨਾਂ ਨੂੰ ਪਿੰਨੀਆਂ ਬਣਵਾਉਣੀਆਂ, ਉਹ ਵੀ ਵਿਚਾਰੀਆਂ ਵਧੀਆ ਹੁੰਦੀਆਂ। ਪਿ ਕਹਿੰਦੇ ਮੰਮੀ ਪਿੰਨੀਆਂ ਵੀ ਬਣਾਉਂਗੇ ਕਿ ਨਹੀਂ?
ਦੇਖਾਂਗੇ।
ਪਿੰਨੀਆਂ ਬਣਵਾਉਣੀਆਂ ਇਹਨਾਂ ਕੋਲ ਤੇ ਇਹਨਾਂ ਨੂੰ ਖਵਾਉਣੇ ਆ ਕਿ ਠੰਡ ਜ਼ਿਆਦਾ ਮੰਨਦੇ ਆ, ਤੇ ਅਸੀਂ ਤੇ ਜੰਗ ਜਹਾਨ ਆ, ਹੋਈ ਸਾਡਾ ਸਰ ਜਾਂਦਾ। ਤੇ ਚਲੋ ਪਿੰਨੀਆਂ ਗਰਮ ਹੁੰਦੀ ਥੋੜ੍ਹੀਆਂ ਜਿਹੀਆਂ, ਉਹ ਬਣਾ ਕੇ ਦਿੰਦੇ ਇਹਨਾਂ ਥੋੜ੍ਹੀਆਂ। ਤੇ ਬਾਕੀ ਸੂਰਜ ਐਂ ਤਿੱਖਾ ਖੜਾ। ਹਵੇਲੀ ਦਾ ਜੇ ਤੁਹਾਨੂੰ ਮੈਂ ਦਿਖਾਇਆ ਹਵੇਲੀ 'ਚ ਕੀ ਹੋ ਰਿਹਾ ਇਸ ਟਾਈਮ। ਕੰਮ ਕਾਰ ਕਰਕੇ ਮੇਰੇ ਘਰੇ ਆ ਗਿਆ ਸੀ। ਤੇ ਬਾਕੀ ਜਿੱਦਾਂ ਇਹਦਾ ਦਿਨ ਲੰਘੂ ਤੁਹਾਡੇ ਨਾਲ ਕਰਾਂਗੇ ਸ਼ੇਅਰ, ਜੁੜੇ ਰਹੋ ਬਲੌਗ ਦੇ ਨਾਲ। ਜਿਹੜੇ ਨਵੇਂ ਆਏ ਸਬਸਕ੍ਰਾਈਬ ਕਰ ਲੈਣ, ਲਾਈਕ ਵਾਲਾ ਬਟਨ ਦੱਬ ਦੇਣ, ਪਿਆਰੇ ਪਿਆਰੇ ਕਮੈਂਟ ਵੀ ਕਰਿਓ, ਜੁੜੇ ਰਹੋ। ਤੇ ਉੱਡਣ ਆਇਆ ਹੋਇਆ ਸੀ ਖੇਤਾਂ 'ਚ, ਮੈਂ ਦੇਖਿਆ ਕਿ ਬਿੱਲੀ ਤੁਰੀ ਫਿਰਨ ਡਈ ਆ। ਤੇ ਇੱਥੇ ਨਾ ਹੁਣ ਪਾਣੀ ਲਾਇਆ ਹੋਇਆ ਤੇ ਚੂਹੇ ਚਾਹੇ ਵਗੈਰਾ ਨਿਕਲਦੇ ਆ, ਉਹਨਾਂ ਦੇ ਮਗਰ ਤੁਰੀ ਫਿਰਦੀ ਆ। ਆਹ ਦੇਖ ਸਕਦੇ ਤੁਸੀਂ, ਉਹਨਾਂ ਮਗਰ ਲੱਗਦੀ ਤੁਰੀ ਤੁਰੀ ਫਿਰਦੀ ਹੈ, ਸ਼ਿਕਾਰ ਭਾਲਦੀ ਹੈ ਕੋਈ ਜਾਨਵਰ ਪੱਠਾ ਜਿਹੜਾ ਵੀ ਕੋਈ ਆਪਣਾ ਕੋਈ ਨਾ ਕੋਈ ਜੁਗਾੜ ਭਾਲਦਾ ਰਹਿੰਦਾ ਵੀ ਚੂਹੇ ਚਾਹਿਆਂ ਮਗਰ ਫਿਰਦੀ ਆ, ਕਿਉਂਕਿ ਇੱਥੇ ਪਾਣੀ ਦਿੱਤਾ ਹੋਇਆ, ਚੂਹੇ ਨਿਕਲਦੇ ਹੁਣ। ਆਹ ਮੈਂ ਦੇਖਣ ਵੀ ਡਿਆ ਸੀ, ਖੁੱਡਾਂ ਬਣਾਈਆਂ ਹੋਈਆਂ ਆਹ ਦੇਖੋ ਇੱਥੇ ਚੂਹਿਆਂ ਨੇ, ਤੇ ਇਹਦੇ ਆਲੇ ਦੁਆਲੇ ਫਿਰਨ ਡਈ ਸੀ। ਜਾਨਵਰ ਕੋਈ ਵੀ ਆ ਤੇ ਇਹ ਵੀ ਇਹ ਇਹ ਵੀ ਕਿਸੇ ਦਾ ਕਿਸੇ ਨਾ ਕਿਸੇ ਦਾ ਸ਼ਿਕਾਰ ਆ। ਇਹ ਤੇ ਇੱਦਾਂ ਰੱਬ ਨੇ ਤੋਤ ਬਣਾਈ ਹੋਈ ਆ, ਹਨਾ, ਕੋਈ ਨਾ ਕੋਈ ਸਾਧਨ ਬਣਾਇਆ ਹੋਇਆ ਜਰੀਆ, ਹਨਾ। ਬਾਕੀ ਪੱਠੇ ਵੱਢਦੇ ਆਪਾਂ, ਜੁੜੇ ਰਹੋ ਬਲੌਗ ਦੇ ਨਾਲ। ਤੇ ਪੱਠੇ ਸੁੱਖ ਨਾਲ ਆਹ ਮੱਲੇ ਬੜੇ ਆ, ਮੱਲ ਕੇ ਡਹਿ ਪਏ ਆ, ਸਰੋਂ ਬਹੁਤ ਹੋ ਗਈ ਵਿੱਚ, ਵੱਢਣੇ ਔਖੇ ਥੋੜ੍ਹੇ ਜਿਹੇ, ਚਲੋ ਵੱਢਦੇ ਆ। ਤੇ ਬਾਕੀ ਦੇਖ ਸਕਦੇ ਆ ਆਲੇ ਦੁਆਲੇ ਦਾ ਦ੍ਰਿਸ਼।
ਐਨ ਵਧੀਆ ਦ੍ਰਿਸ਼ ਆ ਰਿਹਾ ਆਲੇ ਦੁਆਲੇ ਦਾ, ਹਰਿਆਲੀ ਹਰਿਆਲੀ ਨਜ਼ਰ ਆਉਣੀ ਹੋਰ ਥੋੜ੍ਹੇ ਦਿਨਾਂ ਤਾਈਂ। ਐਨ ਆਹ ਸਾਡੇ ਪਿੰਡ ਦਾ ਪੈਟਰੋਲ ਪੰਪ ਆ ਇੱਥੇ। ਥੋੜ੍ਹਾ ਜ਼ੁਕਾਮ ਹੋਇਆ ਮੈਨੂੰ, ਸੌਰੀ। ਇੱਥੇ ਕੁ ਆਹ ਸਾਡੇ ਲਾਗੇ ਪਿੰਡ ਪੈਂਦਾ ਬਤਾਲਾ, ਐਨ ਆਰ ਆਈ ਵੀਰਾਂ ਦਾ ਪਿੰਡ ਵੀ, ਜਿਨ੍ਹਾਂ ਨੇ ਬਾਈਕਾਟ ਕੀਤਾ ਹੋਇਆ ਗੌਰਮੈਂਟ ਦਾ, ਤੇ ਗੌਰਮੈਂਟ ਹੀ ਕੋਈ ਵੀ ਬੰਦਾ ਸਾਡੇ ਪਿੰਡ ਆਵੇ ਤੇ ਉਹਨੂੰ ਭਜਾਇਆ ਜਾਊਗਾ, ਗੌ ਬਾਈਕਾਟ ਗੌਰਮੈਂਟ ਦਾ। ਤੇ ਉਹ ਵੀਰ ਦੋ ਦੋ ਕੁ ਲੱਗੇ ਹੋਏ ਖਾਦ ਪਾਉਣ। ਲੋ ਜੀ, ਚੱਲੀ ਜਾਂਦਾ ਜੀ ਹਨਾ, ਕੰਮ ਧੰਦੇ ਲੱਗੇ ਹੋਏ ਸਭ। ਤੇ ਆਪਾਂ ਵੱਢਦੇ ਹੁਣ ਪੱਠੇ ਜੀ, ਮਿਲਦੇ ਤੁਹਾਨੂੰ ਬਾਅਦ ਚੋਂ ਜੀ। ਘਰੇ ਆ ਗਏ ਆਪਾਂ, ਹੁਣ ਪੀਣੇ ਚਾਹ ਪਾਣੀ। ਮੈਂ ਵੀ ਕੰਮ ਨਿਬੇੜ ਕੇ, ਪੱਠੇ ਪੁੱਠੇ ਵੱਢ ਕੇ ਹੁਣ ਆਇਆ ਹਾਂ ਘਰੇ। ਸਰਦਾਰ ਜੀ ਲੱਗੇ ਹੋਏ ਚਾਹ ਬਣਾਉਣ। ਸਰਦਾਰ ਜੀ ਕਿੱਦਾਂ, ਠੀਕ ਠਾਕ? ਸਰਦਾਰ ਜੀ ਮਾਨੇ ਠੰਡ ਨੂੰ ਮੈਨੂੰ ਪਿੰਨੀਆਂ ਬਣਾ ਦਿੰਦੇ ਥੋੜ੍ਹੀਆਂ ਜਿਹੀਆਂ, ਸਿਆਲਾਂ ਨੂੰ ਇਹਦਾ ਖਾ ਕੇ ਸੁਤਾਰਿਆ ਦੋ ਪਿੰਨੀਆਂ। ਉਹ ਟੈਕੀ ਬਹੁਤ ਹੁੰਦੀ ਹੈ, ਜ਼ੁਕਾਮ ਰੇਸ਼ਾ ਖੰਘ ਜਿਹੜੀ ਚੱਕੀ ਜਾਂਦੀ ਉਹਨਾਂ, ਵਧੀਆ ਚੀਜ਼ ਹੁੰਦੀ ਆ। ਤਕਰੀਬਨ ਸਾਰਿਆਂ ਦੇ ਘਰੇ ਬਣਦਾ। ਦੇਖ ਲਓ ਸਰਦਾਰ ਸਰਦਾਰ ਜੀ ਕੀ ਕਹਿਣਾ ਚਾਹੁੰਦੇ ਤੁਸੀਂ? ਸਰਦਾਰ ਜੀ ਕੀ ਕਹਿਣਾ ਚਾਹੁੰਦੇ ਆ ਸਿਆਲਾਂ ਦੇ ਪਿੰਨੀਆਂ ਬਾਰੇ? ਬਣਾਉਣੀ ਚਾਹੀਦੀ ਸਭ ਨੂੰ ਦੇਸੀ ਖੁਰਾਕ ਹੈਂ। ਗੋਡੇ ਦੁਖਦੇ ਹੋਣ ਕਿਸੇ ਦੇ, ਮੋਢੇ ਦੁਖਦੇ ਹੋਣ, ਕੀ ਕਹਿਣਾ ਚਾਹੁੰਦੇ ਆ?
ਉਹ ਜਾ ਕੰਮ ਕਰ।
ਫੇਰ ਵੀ ਪਿੰਨੀਆਂ ਸਿਆਲਾਂ 'ਚ ਪਿੰਨੀ ਚਾਹੀਦੀ ਬਣਾਉਣੀਆਂ?
ਮੈਂ ਨਹੀਂ ਕਰਨਾ ਕੰਮ। ਪਤਾ ਨਹੀਂ।
ਵੱਡੇ ਵਾਲੇ ਬੰਦਿਆਂ ਨੂੰ ਸਹੀ ਆ, ਗਰਮ ਹੁੰਦੀਆਂ, ਨਿਆਣਿਆਂ ਨੂੰ ਨਹੀਂ ਸਹੀ। ਖੰਘ ਬਹੁਤ ਜ਼ਿਆਦਾ ਹੋਈ ਆ ਤੇ ਸਰਦਾਰ ਜੀ ਲੱਗੇ ਹੋਏ ਚਾਹ ਬਣਾਉਣ।
ਬਹੁਤ ਬਾਏ।
ਤੇ ਹੁਣ ਵਲੌਗ ਜਿਹੜਾ ਆਪਣਾ ਨਾ ਅੱਜ ਦਾ ਬਾਹਲਾ ਵੱਡਾ ਨਹੀਂ ਬਣਾਵਾਂਗੇ, ਇੱਦਾਂ ਹੀ ਰੱਖਦੇ ਆ। ਜੇ ਵਲੌਗ ਵਧੀਆ ਲੱਗਾ ਹੋਵੇ ਤੇ ਲਾਈਕ ਵਾਲਾ ਬਟਨ ਦੱਬ ਦਿਓ, ਨਵੇਂ ਆ ਸਬਸਕ੍ਰਾਈਬ ਕਰ ਲੈਣ, ਪਿਆਰੇ ਪਿਆਰੇ ਕਮੈਂਟ ਕਰਿਓ ਜੀ। ਧੰਨਵਾਦ ਜੀ।